ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਤੁਹਾਡਾ ਛੋਟਾ ਵੀਰ Bhai jaspal singh ji manga sarai ਵਾਲੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਪਿਆਰੀ ਸਾਧ ਸੰਗਤ, ਆਪਣੇ ਛੋਟੇ ਵੀਰ ਦਾ ਚੈਨਲ ਲਾਈਕ ਵੀ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਜਦ ਤੁਸੀਂ ਇਤਿਹਾਸ ਸੁਣਦੇ ਹੋ, ਪਿਆਰੀ ਸਾਧ ਸੰਗਤ, ਆਪਣੇ ਛੋਟੇ ਵੀਰ ਦਾ ਖਿਆਲ ਜ਼ਰੂਰ ਰੱਖਿਆ ਕਰੋ। ਪਿਆਰੀ ਸਾਧ ਸੰਗਤ, ਇੱਕ ਬੇਨਤੀ ਕਰਨੀ ਹੈ। ਸਿਆਣੇ ਕਹਿੰਦੇ ਨੇ, ਜਦ ਬੱਦਲ ਟੁੱਟਦੇ ਨੇ, ਜਦ ਬੱਦਲ ਟੁੱਟਦੇ ਨੇ ਤੇ ਬੱਦਲ ਇੱਕ ਬਾਰਿਸ਼ ਦਾ ਰੂਪ ਧਾਰਨ ਕਰਦੇ ਨੇ, ਬਹੁਤ ਬਾਰਿਸ਼ ਹੁੰਦੀ ਹੈ। ਪਿਆਰੀ ਸਾਧ ਸੰਗਤ, ਇਹ ਪਰਮੇਸ਼ਰ ਨੇ ਜੋ ਵੀ ਸੰਸਾਰ 'ਤੇ ਬਣਾਇਆ ਹੈ, ਉਹਨੇ ਕੁਝ ਸੋਚ ਕੇ ਬਣਾਇਆ ਹੈ ਤੇ ਬਹੁਤ ਹੀ ਵਧੀਆ ਬਣਾਇਆ ਹੈ। ਉਹਦੇ ਕੀਤੇ ਹੋਏ ਨੂੰ ਅਸੀਂ ਕਦੀ ਮਾੜਾ ਨਹੀਂ ਕਹਿ ਸਕਦੇ। ਪਿਆਰੀ ਸਾਧ ਸੰਗਤ, 84 ਲੱਖ ਜੂਨ ਹੈ ਇਸ ਸੰਸਾਰ ਦੇ ਉੱਤੇ। ਹੁਣ ਵੇਖੋ, ਕਈ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਪਾਣੀ ਪਹੁੰਚ ਹੀ ਨਹੀਂ ਸਕਦਾ। ਹੁਣ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਬਾਰਿਸ਼ ਹੁੰਦੀ ਹੈ, ਫਸਲ ਪੱਕੀ ਹੈ ਤੇ ਮੀਂਹ ਨਹੀਂ ਪੈਣਾ ਚਾਹੀਦਾ, ਬਹੁਤ ਮਾੜੀ ਗੱਲ ਹੈ। ਪਰ ਜੋ ਪਰਮੇਸ਼ਰ ਕਰ ਰਿਹਾ ਹੈ, ਜੋ ਉਹਦੇ ਭਾਣੇ ਦੇ ਵਿੱਚ ਹੋ ਰਿਹਾ ਹੈ, ਉਹ ਸਭ ਕੁਝ ਚੰਗਾ ਹੀ ਹੋ ਰਿਹਾ ਹੈ, ਮਾੜਾ ਕੁਝ ਨਹੀਂ ਹੋ ਰਿਹਾ। ਮਾੜੇ ਤੇ ਅਸੀਂ ਹਾਂ ਜਿਹੜੇ ਇਸ ਸੰਸਾਰ ਦੇ ਉੱਤੇ ਮਨੁੱਖਾ ਜਨਮ ਧਾਰ ਕੇ ਤੇ ਮਾੜੇ ਕਰਮ ਕਰ ਰਹੇ ਹਾਂ। ਪਿਆਰੀ ਸਾਧ ਸੰਗਤ, ਅੱਜ ਸਾਡਾ ਪੰਜਾਬ ਜਿਹੜਾ ਹੈ, ਸਾਡਾ ਇੰਡੀਆ ਜਿਹੜਾ ਹੈ, ਪੂਰਾ ਵਰਲਡ ਦੇ ਵਿੱਚ ਹੀ ਐਡਾ ਵੱਡਾ ਖਿਲਾਰਾ ਵੱਧ ਗਿਆ, ਐਡਾ ਵੱਡਾ ਨੁਕਸਾਨ ਹੋ ਰਹੇ ਨੇ, ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਰਹੀ। ਪਿਆਰੀ ਸਾਧ ਸੰਗਤ, ਬਹੁਤ ਹੀ ਪਾਪ ਅਪਰਾਧ ਹੋ ਰਹੇ ਨੇ, ਕਿਉਂਕਿ ਇਹਨਾਂ ਪਾਪਾਂ ਅਪਰਾਧਾਂ ਨੂੰ ਆਪਾਂ ਤੇ ਸੰਸਾਰ ਉੱਤੇ ਰੋਕਣਾ ਹੈ। ਤੇ ਪਿਆਰੀ ਸਾਧ ਸੰਗਤ, ਮਨੁੱਖਾ ਜਨਮ ਧਾਰਨ ਦਾ ਮਕਸਦ ਹੀ ਇਹ ਹੈ ਕਿ ਪਾਪਾਂ ਅਪਰਾਧਾਂ ਨੂੰ ਰੋਕਣਾ ਹੈ। ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਕਰਕੇ ਸਾਜਿਆ ਹੈ ਕਿ ਜ਼ੁਲਮ ਨੂੰ ਰੋਕਣਾ ਹੈ। ਪਰ ਪਿਆਰੀ ਸਾਧ ਸੰਗਤ, ਵਿਖਾਵੇ ਦੇ ਸਿੰਘ ਤੇ ਵਿਖਾਵੇ ਦੇ ਸਿੱਖ ਰਹਿ ਗਏ ਆ। ਤੇ ਪਿਆਰੀ ਸਾਧ ਸੰਗਤ, ਜ਼ੁਲਮ ਨੂੰ ਰੋਕਦੇ ਨਹੀਂ ਜ਼ੁਲਮ ਆਪ ਕਰ ਰਹੇ ਹਾਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ, ਚਲੋ ਆਪਣਾ ਇਹ ਵਿਸ਼ਾ ਨਹੀਂ ਆ ਅੱਜ। ਪਿਆਰੀ ਸਾਧ ਸੰਗਤ, ਜਦ ਕਹਿੰਦੇ ਬੱਦਲ ਟੁੱਟਦੇ ਨੇ ਤੇ ਉਹ ਬਾਰਿਸ਼ ਦਾ ਰੂਪ ਧਾਰਨ ਕਰਦੇ ਨੇ। ਬਾਰਿਸ਼ ਦੇ ਨਾਲ ਉੱਚੀਆਂ ਨਵੀਆਂ ਨੀਵੀਆਂ ਜਗ੍ਹਾ ਦੇ ਉੱਤੇ ਪਾਣੀ ਪਹੁੰਚਦਾ ਹੈ। ਜੀਵ ਜੰਤੂ ਉਹ ਪਾਣੀ ਨੂੰ ਪੀਂਦੇ ਨੇ ਤੇ ਫਿਰ ਉਹਨਾਂ ਦੀ ਜ਼ਿੰਦਗੀ ਬਤੀਤ ਹੁੰਦੀ ਹੈ, ਫਿਰ ਉਹ ਜੀਂਦੇ ਰਹਿੰਦੇ ਨੇ। ਪਿਆਰੀ ਸਾਧ ਸੰਗਤ, ਪਰਮੇਸ਼ਰ ਨੇ ਹਰ ਇੱਕ ਵਾਸਤੇ ਰਿਜ਼ਕ ਬਣਾਇਆ ਹੈ। ਪੱਥਰ ਦੇ ਵਿੱਚ ਕੀੜਾ ਵੀ ਆ, ਉਹਨੂੰ ਵੀ ਪਰਮੇਸ਼ਰ ਨੇ ਰਿਜ਼ਕ ਦੇਣਾ ਹੈ। ਮਹਾਰਾਜ ਕਹਿੰਦੇ ਨੇ, ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਪਾਖਣ ਕਹਿੰਦੇ ਆ ਪੱਥਰ ਨੂੰ। ਪੱਥਰ ਦੇ ਵਿੱਚ ਵੀ ਇੱਕ ਕੀੜਾ ਹੈ, ਉਹਨੂੰ ਕੋਈ ਦਰਵਾਜ਼ਾ ਨਹੀਂ ਹੈ। ਪਿਆਰੀ ਸਾਧ ਸੰਗਤ, ਉੱਥੇ ਫਿਰ ਰਿਜ਼ਕ ਕੌਣ ਪਹੁੰਚਾਉਂਦਾ ਹੈ? ਕੋਈ ਦਰਵਾਜ਼ਾ ਹੀ ਹੈ ਨਹੀਂ ਹੈ, ਉੱਥੇ ਕੌਣ ਰਿਜ਼ਕ ਪਹੁੰਚਾਉਂਦਾ ਹੈ? ਉੱਥੇ ਉਹ ਮੇਰਾ ਮਾਲਕ ਬੜਾ ਬੇਅੰਤ ਹੈ, ਉੱਥੇ ਉਹ ਰਿਜ਼ਕ ਪਹੁੰਚਾਉਂਦਾ ਹੈ। ਉਹਨੇ ਹਰ ਇੱਕ ਸੰਸਾਰ ਦੇ ਉੱਤੇ ਜੀਵ ਜੰਤੂ ਨੂੰ ਰਿਜ਼ਕ ਦੇਣਾ ਹੈ। ਉਹਨੇ 84 ਲੱਖ ਜੂਨ ਦੇ ਵਿੱਚੋਂ ਕੋਈ ਵੀ ਇਹੋ ਜਿਹਾ ਨਹੀਂ ਹੈ, ਚਾਹੇ ਕੋਈ ਪੁੰਨੀ ਹੈ ਚਾਹੇ ਕੋਈ ਪਾਪੀ ਹੈ, ਉਹਨੇ ਹਰ ਇੱਕ ਨੂੰ ਰਿਜ਼ਕ ਦੇਣਾ ਹੈ। ਪਰ ਆਪੋ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਉਦੋਂ ਸਾਨੂੰ ਸਜ਼ਾ ਮਿਲ ਜਾਂਦੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ, ਕਹਿੰਦੇ ਨੇ ਜਦ ਖੇਤੀ ਇੱਕ ਮਿੱਟੀ ਖੇਤ ਜਦੋਂ ਆਪਾਂ ਵਾਹ ਦਿੰਨੇ ਆ, ਜਦੋਂ ਉਹ ਟੁੱਟਦਾ ਹੈ, ਪਿਆਰੀ ਸਾਧ ਸੰਗਤ, ਉਹ ਮਿੱਟੀ ਜਿਹੜੀ ਆ ਇੱਕ ਖੇਤ ਦਾ ਰੂਪ ਧਾਰਨ ਕਰ ਜਾਂਦੀ ਹੈ। ਜਦੋਂ ਮਿੱਟੀ ਨੂੰ ਵਾਹ ਦਿੰਨੇ ਆ, ਮਿੱਟੀ ਟੁੱਟਦੀ ਹੈ, ਉਹ ਇੱਕ ਖੇਤ ਦਾ ਰੂਪ ਧਾਰਨ ਕਰਦੀ ਹੈ। ਪਿਆਰੀ ਸਾਧ ਸੰਗਤ, ਉਹਦੇ ਵਿੱਚ ਆਪਾਂ ਜਦ ਕੋਈ ਬੀਜ ਬੀਜ ਦਿੰਨੇ ਆ ਤੇ ਪਰਮੇਸ਼ਰ ਕਿੱਡਾ ਬੇਅੰਤ ਹੈ। ਪਿਆਰੀ ਸਾਧ ਸੰਗਤ, ਉਹ ਬੀਜ ਜਦ ਟੁੱਟਦਾ ਹੈ ਤੇ ਉਹ ਬੀਜ ਇੱਕ ਪੌਦੇ ਦਾ ਰੂਪ ਧਾਰਨ ਕਰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦ ਉਹ ਬੀਜ ਟੁੱਟਦਾ ਹੈ, ਪਿਆਰੀ ਸਾਧ ਸੰਗਤ, ਉਹ ਇੱਕ ਪੌਦੇ ਦਾ ਰੂਪ ਧਾਰਨ ਕਰਦਾ ਹੈ। ਜਦ ਪੌਦੇ ਦਾ ਰੂਪ ਧਾਰਨ ਕਰਦਾ ਹੈ, ਉਹ ਵੱਡਾ ਹੁੰਦਾ ਹੈ। ਪਿਆਰੀ ਸਾਧ ਸੰਗਤ, ਉਹਨੂੰ ਫਿਰ ਇੱਕ ਬੀਜ ਦੇ ਉੱਤੋਂ ਕਿੱਡਾ ਵੱਡਾ ਸਿੱਟਾ ਬਣਦਾ ਹੈ, ਕਿੱਡਾ ਵੱਡਾ ਫਲ ਬਣਦਾ ਹੈ। ਪਿਆਰੀ ਸਾਧ ਸੰਗਤ, ਉਹਦੇ ਵਿੱਚੋਂ ਕਈ ਦਾਣੇ ਪੈਦਾ ਹੁੰਦੇ ਨੇ।
ਪਿਆਰੀ ਸਾਧ ਸੰਗਤ, ਇੱਥੇ ਸਮਝਾਇਆ ਸਾਨੂੰ ਗਿਆ ਹੈ। ਵੇਖੋ, ਜਦ ਬੰਦਾ ਕੋਈ ਦੁਖੀ ਹੁੰਦਾ ਹੈ, ਕੋਈ ਇਨਸਾਨ ਦੁਖੀ ਹੁੰਦਾ ਹੈ, ਪਿਆਰੀ ਸਾਧ ਸੰਗਤ, ਉਹਦਾ ਮਨ ਟੁੱਟਦਾ ਹੈ, ਉਹਦਾ ਦਿਲ ਟੁੱਟਦਾ ਹੈ। ਜਦ ਉਹਦਾ ਮਨ ਤੇ ਟੁੱਟਦਾ ਹੈ, ਜਦ ਉਹਦਾ ਦਿਲ ਟੁੱਟਦਾ ਹੈ, ਉੱਥੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਰਮੇਸ਼ਰ ਵੀ ਸਾਡੇ ਵਾਸਤੇ, ਪਰਮੇਸ਼ਰ ਵੀ ਸਾਡੇ ਵਾਸਤੇ ਕੁਛ ਨਵਾਂ ਕਰਨ ਜਾ ਰਿਹਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ, ਇੰਨੀਆਂ ਹੀ ਬੇਨਤੀਆਂ ਕਰਦਾ ਹੈ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।